ਲੋਕ ਹਿੱਤ, ਲੋਕਾਂ ਦੀ ਆਵਾਜ਼।
ਕਿਸਾਨ ਯੂਨੀਅਨ ਜਿੰਦਾਬਾਦ! ਕਿਸਾਨ ਯੂਨੀਅਨ ਜਿੰਦਾਬਾਦ!
ਹੁੰਦਾ ਹੀ ਨਹੀਂ ਗਾ।
ਨਾਲ ਹੋ ਜਾ।
ਤੇਰੀ ਸੋਚ ਤੇ। ਮੋਦੀ ਸਰਕਾਰ ਮੁਰਦਾਬਾਦ! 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 ਡੱਲੇਵਾਲ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। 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 ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਡੱਲੇਵਾਲ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਡੱਲੇਵਾਲ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਡੱਲੇਵਾਲ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਕਿਸਾਨਾਂ ਦੇ ਹਮਾਇਤੀ ਕਿਸਾਨ ਯੂਨੀਅਨ ਜਿੰਨੀਆਂ ਉਹ ਸਾਰੀਆਂ ਇਕੱਠੀਆਂ ਹੋ ਰਹੀਆਂ ਵਾ। ਕੱਲ੍ਹ ਦੇ ਪ੍ਰੋਗਰਾਮ ਹੋ ਕੇ ਜਿਹੜਾ ਫੈਸਲਾ
ਬਸ ਕਰਨ ਲੱਗ ਗਈ ਆ। ਮੁੜ ਜਾ ਹੁਣ ਸਾਰਾ ਸਾਗ ਫੂਕ ਦੇਣਾ ਜੇ।
ਪੰਜਾਬ ਬਾਰਡਰ ਏਰੀਆ ਕਿਸਾਨ ਯੂਨੀਅਨ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਪੰਜਾਬ ਬਾਰਡਰ ਏਰੀਆ ਕਿਸਾਨ ਯੂਨੀਅਨ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਬਾਰਡਰ ਕਿਸਾਨ ਯੂਨੀਅਨ ਜਿੰਦਾਬਾਦ! ਬਾਰਡਰ ਕਿਸਾਨ ਯੂਨੀਅਨ ਜਿੰਦਾਬਾਦ! ਡੱਲੇਵਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਬੋਲੇ ਸੋ ਨਿਹਾਲ।
ਭਾਰੇ ਲੰਮੇ ਪਰੇ। ਛੋੜ ਦੋ, ਛੋੜ ਦੋ।
ਉਹ ਤੇਰੇ ਵੱਲ ਹੀ ਆਉਂਦਾ ਈ, ਤੇਰੇ ਵੱਲ ਹੀ ਆਉਂਦਾ ਈ। ਮੈਨੂੰ ਪਤਾ ਸਾਮੀ ਇਹੋ ਹੀ ਆ। ਸੇਕ ਲਓ, ਸੇਕ ਲਓ ਅੱਗ ਹੁਣ।
ਅੱਜ ਖੇਮਕਰਨ ਦੇ ਵਿੱਚ ਚੌਂਕ ਦੇ ਵਿੱਚ ਪੁਤਲਾ ਫੂਕਿਆ ਜਾ ਰਿਹਾ, ਕਿਸ ਸੰਬੰਧ ਵਿੱਚ?
ਖੇਮਕਰਨ ਦਾ ਕੀ?
ਖੇਮਕਰਨ ਚੌਂਕ ਦੇ ਵਿੱਚ ਪੁਤਲਾ ਫੂਕਿਆ ਜਾ ਰਿਹਾ।
ਹਾਂ, ਇਹ ਵੇਖੋ ਜੀ, ਅੱਜ ਜਿਹੜਾ ਪੁਤਲਾ ਖੇਮਕਰਨ ਚੌਂਕ 'ਚ ਫੂਕਿਆ ਰਿਹਾ, ਇਹ ਮਾਨਯੋਗ ਡੱਲੇਵਾਲ ਸਾਹਿਬ ਦੀ ਸੋਚ ਦੇ ਮੁਤਾਬਕ ਆ। ਖਨੌਰੀ ਬਾਰਡਰ ਦੇ ਉੱਤੇ ਜਿਹੜਾ ਇਹਦਾ ਫੈਸਲਾ ਕੀਤਾ ਗਿਆ, 4 ਜਨਵਰੀ ਨੂੰ ਏਡੀ ਵੱਡੀ ਮਹਾਂ ਪੰਚਾਇਤ ਜਿਹੜੀ ਹੋਈ ਸੀ, ਜਿਹਦੇ 'ਚ ਮੈਂ ਵੀ ਉੱਥੇ ਸਾਂ, ਕੇਡਰ ਉੱਥੇ ਸੀ। ਇਹ ਅੱਖੀਂ ਦੇਖਿਆ ਕਿ ਜਿਹੜਾ ਪ੍ਰੈਸ ਆ, ਉਹ ਕਹਿ ਰਿਹਾ ਕਿ ਲੱਖਾਂ ਦੇ ਹਿਸਾਬ ਨਾਲ ਇਹ ਜਨਤਾ ਇਕੱਠੀ ਹੋਈ ਆ ਔਰ ਉੱਥੇ ਸਟੇਜ ਤੋਂ ਲੈ ਕੇ ਦੂਰ ਤੱਕ ਜਿੱਥੇ ਨਿਗਾਹ ਸੀ, ਉੱਥੇ ਜਨਤਾ ਹੀ ਜਨਤਾ ਸੀ। ਉਦੋਂ ਬਾਅਦ ਉੱਥੋਂ ਘੱਟ ਤੋਂ ਘੱਟ 15 ਕਿਲੋਮੀਟਰ ਦੇ ਉੱਤੇ ਹੈ ਆ ਆਪਣਾ ਖਨੌਰੀ ਤੋਂ ਅਗਾਂਹ ਲੰਘ ਕੇ ਪਿਛਲਾ ਸ਼ਹਿਰ ਹੈ ਜਿਹੜਾ, ਉੱਥੋਂ ਤੱਕ ਜਾਮ ਲੱਗਾ ਸੀ। ਹਰਿਆਣੇ 'ਚ ਜਾਮ ਲੱਗਾ ਸੀ ਉਹਨਾਂ ਦਾ ਜਿਹੜਾ ਰੇਲਵੇ ਸਟੇਸ਼ਨ ਤੋਂ ਤੱਕ। ਮੇਰਾ ਖਿਆਲ ਆ ਵੀ 2 ਲੱਖ ਤੋਂ ਉੱਪਰ ਜਨਤਾ ਪਹੁੰਚੀ ਆ ਸਰਕਾਰ ਦੇ ਕੰਨ ਖੋਲ੍ਹਣ ਵਾਸਤੇ। ਉਦੋਂ ਹੀ ਇਹ ਫੈਸਲਾ ਕਰ ਲਿਆ ਗਿਆ ਸੀ ਕਿ 10 ਨੂੰ ਪੁਤਲੇ ਫੂਕੇ ਜਾਣਗੇ ਮੋਦੀ ਦੇ ਪੂਰੇ ਹਿੰਦੁਸਤਾਨ 'ਚ। ਇਹ ਅੱਜ ਖੇਮਕਰਨ ਨਹੀਂ, ਪੂਰੇ ਹਿੰਦੁਸਤਾਨ 'ਚ ਫੂਕੇ ਜਾ ਰਿਹਾ। ਉਹ ਡੱਲੇਵਾਲ ਸਾਹਿਬ ਤੇ ਉਸ ਖਨੌਰੀ ਬਾਰਡਰ ਦੇ ਜਿਹੜੇ ਸਾਡੇ ਸਟੇਜ ਦੇ ਹੁਕਮ ਸਨ, ਉਹਨਾਂ ਮੁਤਾਬਕ ਅੱਜ ਦਾ ਪੁਤਲਾ ਫੂਕਿਆ ਗਿਆ।
ਤੇ ਕਿਹੜੀ ਮਤਲਬ ਕਿ ਯੂਨੀਅਨ ਵੱਲੋਂ ਇਹ ਪੁਤਲਾ ਫੂਕਿਆ ਜਾ ਰਿਹਾ ਅੱਜ ਖੇਮਕਰਨ 'ਚ?
ਦੇਖੋ ਜੀ, ਬਾਰਡਰ ਕਿਸਾਨ ਯੂਨੀਅਨ ਹੈਗੇ ਆ, ਲੇਕਿਨ ਇੱਥੇ ਇੱਕ ਯੂਨੀਅਨ ਦਾ ਨਹੀਂ, ਅੱਜ ਦਾ ਮਨੋਰਥ ਸਾਰੀਆਂ ਯੂਨੀਅਨ ਦਾ। ਇੱਥੇ ਹੋਰ ਯੂਨੀਅਨ ਵਾਲੇ ਜਿਹੜੇ ਕਿਸਾਨ ਆ, ਉਹ ਵੀ ਪੁਤਲਾ ਫੂਕਣ ਦੇ ਚੋਂ ਹਮਾਇਤ ਆ, ਉਹ ਵੀ ਨਾਲ ਆ, ਸਭ ਕੁਝ ਆ। ਜੋ ਆਏ ਤਾਂ ਠੀਕ, ਨਹੀਂ ਆਏ ਤਾਂ ਵੀ ਹੋਰ ਆਪਣੇ ਪ੍ਰੋਗਰਾਮ ਉਹ ਕਰ ਰਹੇ ਆ। ਇਸ ਕਰਕੇ ਕੱਲ ਜਿਹੜਾ ਵਾ ਮੋਗੇ ਬਹੁਤ ਵੱਡਾ ਫੈਸਲਾ ਹੋਇਆ ਕਿ ਕੋਈ ਵੀ ਜਥੇਬੰਦੀ ਕਿਸਾਨੀ ਅੰਦੋਲਨ ਦੇ ਬਰਖਲਾਫ ਕੋਈ ਬਿਆਨ ਨਹੀਂ ਦੇਵੇਗੀ। ਇਹਦਾ ਮਤਲਬ ਲਿਆ ਕਿ ਟੋਟਲ ਜਥੇਬੰਦੀਆਂ ਇੱਕ ਹੋ ਰਹੀਆਂ ਤੇ ਪ੍ਰਮਾਤਮਾ ਮਿਹਰ ਕਰੇਗਾ। ਇਸ ਕਰਕੇ ਸਾਰੇ ਭਰਾ ਜਿਹੜੇ ਆ ਘਰ ਬੈਠੇ ਆ, ਉਹ ਸੋਚੋ ਆਪਾਂ ਉਧਰ ਜ਼ਿਆਦਾ ਹੁਣ ਟਾਈਮ ਦਈਏ ਔਰ ਜਲਦੀ ਫੈਸਲਾ ਹੋਣ ਵਾਲਾ। ਔਰ ਇੱਥੋਂ ਦਾ ਜਿਹੜਾ ਉਹਨਾਂ ਦਾ ਖੇਤੀਬਾੜੀ ਮੰਤਰੀ ਸੈਂਟਰ ਦਾ ਚੌਹਾਨ, ਉਹਨੇ ਵੀ ਕਹਿ ਦਿੱਤਾ ਕਿ ਜੋ ਸੁਪਰੀਮ ਕੋਰਟ ਫੈਸਲਾ ਦੇਵੇਗੀ, ਅਸੀਂ ਮੰਨਾਂਗੇ। ਅੱਜ ਸੁਪਰੀਮ ਕੋਰਟ ਦਾ ਫੈਸਲਾ, ਅਰਦਾਸ ਕਰੋ ਕਿ ਤੁਹਾਡੇ ਹੱਕ ਚ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।